ਹਰਿਆਣਾ ਪਾਣੀ ਵਿਵਾਦ ਨੂੰ ਲੈ ਕੇ ਇੱਕ ਵੱਡਾ ਬਿਆਨ ਜਿਹੜਾ ਹੈ ਸਾਹਮਣੇ ਆਇਆ ਹੈ। CM Bhagwant Mann ਨੇ ਵੱਡਾ ਬਿਆਨ ਦਿੱਤਾ। ਉਹਨਾਂ ਕਿਹਾ ਕਿ ਅਸੀਂ ਕੋਰਟ ਦੇ ਵਿੱਚ bbmb ਦਾ ਕੇਸ ਜਿੱਤ ਗਏ ਨੇ। ਹੁਣ ਵੀਹ ਮਈ ਨੂੰ ਅਗਲੀ ਸੁਣਵਾਈ ਜਿਹੜੀ ਹੈ ਹੋਵੇਗੀ। ਸਾਡੀ ਕਿਸੇ ਨਾਲ ਵੀ ਕੋਈ ਨਿੱਜੀ ਦੁਸ਼ਮਣੀ ਨਹੀਂ ਹੈ। ਤੇ CM Bhagwant Mann ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ ਹੈ ਪੰਜਾਬ ਹਰਿਆਣਾ ਪਾਣੀ ਵਿਵਾਦ ਨੂੰ ਲੈ ਕੇ।
ਆ ਹੁਣ ਪਾਣੀਆਂ ਦਾ ਪਿਆ ਸੀ ਰੌਲਾ ਨੰਗਲ, ਮੈਂ ਸੌਰੀ, ਮੈਂ ਇੱਥੇ ਪਹਿਲਾਂ ਆਉਣਾ ਸੀ ਇਹ ਉਦਘਾਟਨ ਕਰਨ, ਅਚਾਨਕ ਪਤਾ ਲੱਗਿਆ ਨੰਗਲ ਕਹਿੰਦੇ ਜੀ ਉਹ ਤਾਂ ਗੇਟ ਖੋਲਣ ਚੱਲੇ ਨੇ bbmb ਵਾਲੇ। ਮੈਂ ਕਿਹਾ ਚਲੋ ਇੱਧਰ ਨੂੰ ਮੋੜ ਲੈਂਦੇ ਆ, ਉੱਧਰ ਨੂੰ ਮੋੜੇ, ਉਹਨਾਂ ਨੂੰ ਹਟਾਇਆ ਤੇ ਕੋਰਟ ਦੇ ਵਿੱਚ ਕੇਸ ਹੈ। ਅੱਜ ਹੀ ਹਜੇ ਫੈਸਲਾ ਹੋਇਆ ਕਿ ਵੀਹ ਤਰੀਕ ਪੈ ਗਈ। ਵੀਹ ਤਰੀਕ ਦੀ ਰਾਤ ਨੂੰ ਤਾਂ ਵੈਸੇ ਹੀ ਪਾਣੀ ਦੇ ਦੇਣਾ ਉਹਨਾਂ ਨੂੰ। ਸੋ ਵੀਹ ਤਰੀਕ ਪੈ ਗਈ ਦਾ ਮਤਲਬ ਆਪਾਂ ਜਿੱਤ ਗਏ ਵੀ ਆਪਾਂ ਪਾਣੀ ਦੀ ਇੱਕ ਬੂੰਦ ਅਸੀਂ ਅਸੀਂ ਕੋਰਟ ਦੇ ਵਿੱਚ ਵੀ ਲੜੇ ਆ, ਮਾਨਯੋਗ ਅਦਾਲਤ ਦੇ ਵਿੱਚ ਲੜੇ ਆ, ਤਰਕਾਂ ਨਾਲ ਲੜੇ ਆ ਤੇ ਨਾਲੇ ਪੰਜਾਬ ਦੇ ਹੱਕਾਂ 'ਚ ਖੜੇ ਆ। ਕੋਈ ਐਸੀ ਗੱਲ।